ਨੇ ਜੋ ਮਾਰੇ ਗਏ ਸੀ, ਜਿਨ੍ਹਾਂ ਨੂੰ ਕਿ ਬੇਵਜ੍ਹਾ ਮੌਤ ਦਿੱਤੀ ਗਈ ਸੀ, ਕਿਸੇ ਕਸੂਰ ਤੋਂ ਬਿਨਾਂ ਉਹਨਾਂ ਨੂੰ ਮਾਰ ਦਿੱਤਾ ਗਿਆ ਸੀ, ਉਹਨਾਂ ਦੇ ਲਈ ਜਿਹੜੀ ਕਿ ਯੁੱਧ ਦੇ ਕਹਿ ਰਹੇ ਨੇ ਕਿ ਸੰਕੇਤ ਨੇ। ਪਰ ਲੋਕਾਂ ਨੂੰ ਜੇਕਰ ਸਾਡੇ ਭਾਰਤ ਉੱਤੇ ਹਮਲਾ ਹੁੰਦਾ ਤਾਂ ਉਸ ਨੂੰ ਬਚਾਉਣਾ ਕਿਵੇਂ ਆ, ਉਹਦੇ ਬਚਾਉਣ ਦੇ ਜਿਹੜੇ ਸੰਕੇਤ ਨੇ, ਉਹਨਾਂ ਦੇ ਲਈ ਸਾਡੇ ਪੰਜਾਬ ਨੂੰ ਪੂਰੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਟ੍ਰੇਨਿੰਗ ਦੇ ਥਰੂ ਹੀ ਕੱਲ ਪਟਿਆਲਾ ਦੇ ਵਿੱਚ ਮੌਕ ਡਰਿਲ ਹੋਏਗਾ। ਮੌਕ ਡਰਿਲ ਦੇ ਰਾਹੀਂ ਹੀ ਨਾਲ ਹੀ ਰੇਡੀਓ ਦੇ ਨਾਲ ਸੰਚਾਰ ਕੀਤਾ ਜਾਏਗਾ, ਰੇਡੀਓ ਨਾਲ ਲਿੰਕ ਕੀਤਾ ਜਾਏਗਾ। ਤੁਸੀਂ ਰੇਡੀਓ ਦੇ ਉੱਤੇ ਵੀ ਜਿਹੜੀਆਂ ਉਹਨਾਂ ਦੀਆਂ ਆਵਾਜ਼ਾਂ ਨੇ ਉਸ ਨੂੰ ਇੱਕ ਪੂਰੇ ਕੰਟਰੋਲ ਦੇ ਵਿੱਚ ਤੁਸੀਂ ਸੁਣ ਸਕਦੇ ਹੋ। ਇਸ ਦੇ ਨਾਲ ਹੀ ਸਾਡੇ ਨਾਲ ਬਹੁਤ ਹੀ ਸੀਨੀਅਰ ਪੱਤਰਕਾਰ ਸਾਡੇ ਜੁੜ ਚੁੱਕੇ ਨੇ, ਸ਼ਰਮਾ ਜੀ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸ਼ਰਮਾ ਜੀ।
ਸਤਿ ਸ੍ਰੀ ਅਕਾਲ ਮੈਡਮ।
ਜੀ, ਮੌਕ ਡਰਿਲ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਿਲਕੁਲ, ਇਸ ਟਾਈਮ ਆਪਣੇ ਭਾਰਤ ਦੀ, ਹਿੰਦੁਸਤਾਨ ਦੀ, ਇੰਡੀਆ ਦੀ ਜੋ ਪ੍ਰਸਥਿਤੀ ਬਣੀ ਹੋਈ ਹੈ ਜੀ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਰਕਾਰ ਵੱਲੋਂ, ਗ੍ਰਹਿ ਮੰਤਰਾਲੇ ਵੱਲੋਂ ਇੱਕ ਮੌਕ ਡਰਿਲ ਕਰਨ ਦਾ ਜਿਹੜਾ ਹੈ, ਇੱਕ ਲੋਕਾਂ ਨੂੰ ਅਵੇਅਰ ਕਰਨ ਦਾ, ਜਾਗਰੂਕ ਕਰਨ ਦਾ ਜਿਹੜਾ ਇੱਕ ਪਲਾਨਿੰਗ ਕੀਤੀ ਗਈ ਹੈ, ਜਾਂ ਸੁਚੇਤ ਕਰਨ ਵਾਸਤੇ ਲੋਕਾਂ ਨੂੰ ਇੱਕ ਨਿਊਜ਼ ਦੇ ਜ਼ਰੀਏ ਦੱਸਿਆ ਜਾ ਰਿਹਾ ਹੈ ਵੀ ਜਿਹੜੀ ਮੌਕ ਡਰਿਲ ਹੋ ਰਹੀ ਹੈ ਇਹਦਾ ਮਤਲਬ ਕੀ ਹੈ ਤੇ ਇਹਦਾ ਸਾਨੂੰ ਆਉਣ ਵਾਲੇ ਟਾਈਮ 'ਚ ਫਾਇਦਾ ਤੇ ਬਚਾਓ ਕਿਵੇਂ ਕਰਨਾ ਹੈ।
ਜੀ, ਜੀ ਜੀ ਜੀ।
ਦੇਖੋ, ਮੌਕ ਡਰਿਲ ਮੈਡਮ ਇੱਕ ਜਿਹਨੂੰ ਕਹਿ ਦਿੰਦੇ ਆ ਵੀ ਜਿਵੇਂ ਅਚਨ ਅਚੇਤ, ਅਚਨ ਅਚੇਤ ਆਪਾਂ ਨੇ ਸੁਚੇਤ ਹੋਣਾ।
ਜੀ
ਮੰਨ ਲਓ ਅੱਗ ਲੱਗ ਗਈ ਜੀ ਕਿਤੇ, ਜਾਂ ਕਿਤੇ ਕੋਈ ਏਦਾਂ ਦੀ ਦੁਰਘਟਨਾ ਹੋ ਗਈ, ਵੀ ਸਾਨੂੰ ਐਟ ਏ ਟਾਈਮ ਅਸੀਂ ਇੰਨੇ ਸੁਚੇਤ ਰਹਿਣਾ ਵੀ ਜਿਹੜੀ ਦੁਰਘਟਨਾ ਤੇ ਅਸੀਂ ਜਾ ਰਹੇ ਹਾਂ ਉਹਦੇ ਤੇ ਜਿਹੜੀ ਫਸਟ ਐਡ ਹੈ ਜਾਂ ਉਹਦੇ ਤੇ ਜਿਹੜੀ ਪਹਿਲੀ ਜਾ ਕੇ ਪ੍ਰਕਿਰਿਆ ਅਸੀਂ ਕਰਨੀ ਹੈ, ਕਿਵੇਂ ਬਚਾਓ ਕਰਨਾ, ਆਪਣਾ ਬਚਾਓ ਕਰਨਾ, ਅੱਗੇ ਜਿਹੜਾ ਸਾਹਮਣੇ ਫਸਿਆ ਹੋਇਆ ਜਾਂ ਕੋਈ ਨੁਕਸਾਨ ਮੰਨ ਲਓ ਅੱਗੇ ਲੱਗ ਰਹੀ ਹੈ, ਅਸੀਂ ਅੱਗ ਨੂੰ ਕਿਵੇਂ ਬਚਾਉਣਾ ਹੈ, ਬੁਝਾਉਣਾ ਹੈ ਜਾਂ ਉਸ ਤੇ ਕਿੱਦਾਂ ਕਾਬੂ ਕਰਨਾ ਹੈ।
ਜੀ
ਉਸ ਦੇ ਵਾਸਤੇ ਜਿਹੜਾ ਵੀ ਹੁੰਦਾ ਵੀ ਇੱਕਦਮ ਜਦੋਂ ਕਿਤੇ ਨਾ ਕਿਤੇ ਹੁੰਦਾ ਵੀ ਹੁਣ ਲੱਗ ਗਿਆ, ਮੰਨ ਲਓ ਮੈਂ ਕਿਤੇ ਡਿਪਾਰਟਮੈਂਟ 'ਚ ਜੌਬ ਕਰਦਾ ਜੀ, ਅੰਦਰ ਕੋਈ ਸ਼ਾਰਟ ਸਰਕਟ ਹੋ ਗਿਆ ਜੀ, ਉੱਥੇ ਇੱਕ ਸਾਇਰਨ ਸਿਸਟਮ ਲੱਗੇ ਹੋਏ ਹੁੰਦੇ ਆ ਜੀ।
ਜੀ ਜੀ
ਉਹ ਸਾਇਰਨ ਸਿਸਟਮ, ਹਾਂ, ਸਾਇਰਨ ਸਿਸਟਮ ਵੱਜਣ ਤੇ ਸਾਰਿਆਂ ਨੇ ਜਿੰਨੇ ਵੀ ਉੱਥੇ ਛੋਟੇ ਤੋਂ ਲੱਗੇ ਬੜੇ ਕਰਮਚਾਰੀ ਅਧਿਕਾਰੀ ਜਿੰਨੇ ਵੀ ਹੈ, ਸਭ ਨੇ ਫਾਇਰ ਦੀਆਂ ਜਿਹੜੀਆਂ ਬੋਤਲਾਂ ਹੁੰਦੀਆਂ, ਅੱਗ ਬੁਝਾਊ ਯੰਤਰਾਂ ਦੀਆਂ ਬੋਤਲਾਂ ਹੁੰਦੀਆਂ, ਆਪਣੇ ਆਪਣੇ ਮੋਢਿਆਂ ਤੇ ਹੱਥਾਂ ਤੇ ਚੱਕ ਕੇ ਅੱਗ ਵਾਲੇ ਸਥਾਨ ਤੇ ਪਹੁੰਚਣਾ, ਕਿਉਂਕਿ ਪਤਾ ਹੁੰਦਾ ਵੀ ਪਲਾਂਟ ਦੇ ਵਿੱਚ ਜਾਂ ਜਿੱਥੇ ਅਸੀਂ ਕੰਮ ਕਰਦੇ ਹਾਂ ਉੱਥੇ ਕੋਈ ਨਾ ਕੋਈ ਏਦਾਂ ਦੀ ਦੁਰਘਟਨਾ ਹੋਈ ਹੈ ਜਿਹਦੇ ਨਾਲ ਅੱਗ ਰਿਲੇਟਡ ਹੋ ਸਕਦੀ ਹੈ।
ਜੀ ਬਿਲਕੁਲ। ਜੀ ਜੀ ਜੀ
ਸਿਲੰਡਰ ਲਿਜਾਣਾ ਜ਼ਰੂਰੀ ਹੈ ਤੇ ਸਿਲੰਡਰ ਨੂੰ ਚਲਾਉਣਾ ਕਿਵੇਂ ਹੈ, ਅੱਗ ਤੇ ਕਾਬੂ ਕਿਵੇਂ ਪਾਉਣਾ, ਮਤਲਬ ਏਦਾਂ ਦਾ ਸੁਚੇਤ ਕਰਨ ਵਾਸਤੇ ਇੱਕ ਸਰਕਾਰ ਕਰ ਰਹੀ ਹੈ, ਜੋ ਵਧੀਆ ਉਪਰਾਲਾ ਹੈ ਜਾਂ ਸਰਕਾਰ ਵਧੀਆ ਕਰ ਰਹੀ ਹੈ ਜੀ ਇਹ ਚੀਜ਼ ਨੂੰ।
ਜੀ ਜੀ ਆ ਜੇਕਰ ਦੇਖਿਆ ਜਾਵੇ, ਇਹ ਜਿਹੜੀ ਮੌਕ ਡਰਿਲ ਦਾ ਆਦੇਸ਼ ਦਿੱਤੇ ਨੇ ਗਏ ਨੇ ਗ੍ਰਹਿ ਮੰਤਰਾਲੇ ਵੱਲੋਂ, ਇਹ ਦਿੱਤੇ ਗਏ ਸੀ ਉੱਨੀ ਸੌ ਇਕਹੱਤਰ ਤੋਂ ਬਾਅਦ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੇ ਇਹ ਸੰਕੇਤ ਨੇ ਹੁਣ ਦਿੱਤੇ ਗਏ ਨੇ ਆਰਡਰ। ਤੇ ਜਦੋਂ ਪਹਿਲਾਂ ਦੇ ਜ਼ਮਾਨਿਆਂ 'ਚ ਜੇਕਰ ਅਸੀਂ ਗੱਲ ਕਰੀਏ ਆਪਦੀਆਂ ਨਾਨੀਆਂ ਤੋਂ ਜਾਂ ਦਾਦੀਆਂ ਤੋਂ, ਮੈਂ ਕਾਫੀ ਵਾਰ ਸੁਣਿਆ ਸੀ ਕਿ ਜਦੋਂ ਕੋਈ ਅਟੈਕ ਹੁੰਦਾ ਸੀ ਤਾਂ ਲੋਕ ਆਪਣੇ ਘਰਾਂ ਦੇ ਵਿੱਚ ਜਾਂ ਖੇਤਾਂ ਦੇ ਵਿੱਚ ਇੱਕ ਥੱਲੇ ਸੁਰੰਗ ਪੱਟ ਲੈਂਦੇ ਸੀ, ਤਾਂ ਸੁਰੰਗ ਦੇ ਵਿੱਚ ਸਾਰਾ ਪਰਿਵਾਰ ਲੈ ਕੇ ਅੰਦਰ ਚਲੇ ਜਾਂਦੇ ਸੀ।
ਹਾਂ ਮੈਡਮ, ਦੇਖੋ ਇੱਕ ਹਾਂ ਮੈਡਮ ਮੰਨ ਲਓ ਮੈਡਮ ਹੁਣ ਕਿਸੇ ਦੇਸ਼ ਦੇ ਨਾਲ ਸਾਡੀ ਲੜਾਈ ਚੱਲਦੀ ਹੈ, ਜੰਗ ਚੱਲਦੀ ਹੈ, ਯੁੱਧ ਚੱਲਦਾ ਹੈ ਜੀ, ਆਪਣੇ ਆਪ ਨੂੰ ਸੇਫ ਕਿਵੇਂ ਕਰਨਾ ਹੈ ਜਾਂ ਆਪਣੇ ਆਪ ਨੂੰ ਬਚਾਓ ਕਿਵੇਂ ਕਰਨਾ, ਸ਼ਾਇਦ ਅੱਜ ਦੀ ਜਨਰੇਸ਼ਨ ਨੂੰ ਨਹੀਂ ਪਤਾ, ਕਿਉਂਕਿ ਇਹ ਜਿਹੜੀਆਂ ਆਮ ਇੱਕ ਦੇਸ਼ ਟੂ ਦੇਸ਼ ਜੰਗ ਹੁੰਦੀ ਹੈ, ਯੁੱਧ ਹੁੰਦਾ ਹੈ, ਇਹਨੂੰ ਸਮਾਂ ਹੋ ਚੁੱਕਿਆ ਜੀ।
ਜੀ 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 ਜੀ
ਕਿਉਂਕਿ ਪਹਿਲਾਂ ਕਿਵੇਂ ਬੰਕਰ ਬਣਾ ਕੇ ਜਾਂ ਕਿਵੇਂ ਨੀਚੇ ਮੋਰਚੇ ਬਣਾ ਕੇ ਆਪਣੇ ਆਪ ਨੂੰ ਸੇਫ ਕਰ ਲੈਣਾ, ਕਿਉਂਕਿ ਇਹ ਜਿਹੜੀਆਂ ਗੋਲੀਆਂ ਹੁੰਦੀਆਂ ਜਾਂ ਗੋਲੀ ਵੱਜਦੀ ਹੈ, ਉਹ ਜੇ ਅਸੀਂ ਮੋਰਚੇ ਚ ਹੋਵਾਂਗੇ ਨਹੀਂ ਵੱਜਦੀ, ਬਹੁਤਾ ਜਾਂ ਵੱਡਾ ਬੰਬ ਧਮਾਕਾ ਹੋਊਗਾ ਜਾਂ ਕੁਛ ਹੋਊਗਾ, ਉਸ ਤੋਂ ਵੀ ਜੇ ਅਗਰ ਅਸੀਂ ਧਰਤੀ ਦੇ ਹੋਰ ਨੀਚੇ ਜਾ ਕੇ ਆਪਣੇ ਕਿਤੇ ਨਾ ਕਿਤੇ ਮੋਰਚੇ ਬਣਾਏ ਹੋਏ ਹੋਣਗੇ ਜਾਂ ਉੱਦਾਂ ਦੇ ਸਿਸਟਮ ਦੇ ਵਿੱਚ ਅਸੀਂ ਆਪਣੇ ਆਪ ਨੂੰ ਬਚਾ ਸਕਦੇ ਹਾਂ, ਉੱਦਾਂ ਦਾ ਕਿਤੇ ਨਾ ਕਿਤੇ ਜਿਹੜਾ ਇਹ ਸਰਕਾਰ ਲੋਕਾਂ ਨੂੰ ਦੱਸਣ ਜਾ ਰਹੀ ਹੈ, ਲੋਕਾਂ ਨੂੰ ਇੱਕ ਜਾਗਰੂਕ ਕਰ ਰਹੀ ਹੈ ਸਰਕਾਰ, ਇੱਕ ਗ੍ਰਹਿ ਮੰਤਰਾਲਿਆ ਦਾ ਇੱਕ ਬਹੁਤ ਵਧੀਆ ਜਿਹੜਾ ਇਹ ਜਿਹਨੂੰ ਕਹਿ ਦਿੰਦੇ ਨਿਰਣਾ ਤੇ ਹੋਣਾ ਚਾਹੀਦਾ, ਕਿਉਂਕਿ ਅੱਜ ਹਾਲਾਤ ਇਦਾਂ ਦੇ ਬਣੇ ਹੋਏ ਆ ਵੀ ਜਿਹੜਾ ਚਾਹੇ ਉਹ ਤੁਸੀਂ ਪਾਕਿਸਤਾਨ ਨਾਲ ਲਾ ਲਓ, ਚਾਹੇ ਕਿਸੇ ਅਦਰ ਕੰਟਰੀ ਦੇ ਨਾਲ ਲਾ ਲਓ, ਜਦੋਂ ਇਦਾਂ ਦੀ ਗੱਲਬਾਤ ਹੁੰਦੀ ਹੈ ਤਾਂ ਆਪਣੇ ਆਪ ਨੂੰ, ਆਪਣੇ ਦੇਸ਼ ਨੂੰ ਸੁਚੇਤ ਕਰਨਾ ਸਰਕਾਰਾਂ ਦਾ ਫਰਜ਼ ਹੁੰਦਾ ਹੈ।
ਹੂੰ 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 ਜੀ। ਸ਼ਰਮਾ ਜੀ, ਜੇਕਰ ਗੱਲ ਕੀਤੀ ਜਾਵੇ, ਇਹਨਾਂ ਨੇ ਇੱਥੇ ਜਿਵੇਂ ਕਿ ਮੌਕ ਡਰਿਲ ਦੇ ਆਦੇਸ਼ ਨੇ ਜਿਹੜੇ ਕਿ ਉਹ ਦਿੱਤੇ ਗਏ ਨੇ, ਪਰ ਪਹਿਲਗਾਮ ਦੇ ਹਮਲੇ ਤੋਂ ਬਾਅਦ ਲਗਾਤਾਰ ਸਾਡੇ ਪੰਜਾਬ ਦੇ ਵਿੱਚ ਕੋਈ ਨਾ ਕੋਈ ਮੁੱਦਾ ਭਖਦਾ ਨਜ਼ਰ ਆ ਰਿਹਾ ਹੈ। ਪਰ ਜਦੋਂ ਇਹ ਮੌਕ ਡਰਿਲ ਦੇ ਜਿਹੜੇ ਆਦੇਸ਼ ਦਿੱਤੇ ਗਏ ਨੇ, ਲੋਕਾਂ ਦੇ ਮਨਾਂ ਦੇ ਵਿੱਚ ਇੱਕ ਸ਼ੰਕਾ ਜ਼ਰੂਰ ਪੈਦਾ ਹੋ ਗਈ ਹੈ ਕਿ ਨਰਿੰਦਰ ਮੋਦੀ ਨੇ ਪਹਿਲਾਂ ਇੱਕ ਦਿਨ ਦੇ ਲਈ ਲੋਕਡਾਊਨ ਲਗਾਇਆ ਸੀਗਾ, ਪਰ ਉਸ ਤੋਂ ਬਾਅਦ ਉਹ ਲੋਕਡਾਊਨ ਮਹੀਨੇ, ਦੋ ਮਹੀਨੇ, ਹਫ਼ਤਿਆਂ ਦੀ ਤਰ੍ਹਾਂ ਲਗਾਤਾਰ ਵੱਧਦਾ ਰਿਹਾ। ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਡਰ ਹੈ ਵੀ ਕਿਤੇ ਸਾਡੇ ਉੱਪਰ ਜੰਗ ਲੱਗਣ ਦੇ ਆਦੇਸ਼ ਨਾ ਦਿੱਤੇ ਦੇ ਦਿੱਤੇ ਜਾਣ ਜਾਂ ਫਿਰ ਕੋਈ ਅਟੈਕ ਹੋਣ ਦੀ ਕਿੰਨੇ ਕੁ ਪਰਸੈਂਟ ਜਿਹੜੀ ਸੰਭਾਵਨਾ ਹੈ ਉਹ ਵੱਧ ਸਕਦੀ ਹੈ?
ਨਹੀਂ ਮੈਡਮ, ਕੋਈ ਏਦਾਂ ਦੀ ਗੱਲ ਨਹੀਂ। ਦੇਖੋ, ਅਸੀਂ ਚੈਨਲ ਦੇ ਮਾਧਿਅਮ ਰਾਹੀਂ ਰੱਬ ਵਰਗੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਦੇਖੋ, ਡਰਨ ਦੀ, ਘਬਰਾਉਣ ਦੀ ਜ਼ਰੂਰਤ ਨਹੀਂ, ਲੇਕਿਨ ਸਾਨੂੰ ਪਤਾ ਚੱਲਦਾ ਵੀ ਜਦੋਂ ਬਾਰਿਸ਼ ਨੇ ਆਉਣਾ ਹੁੰਦਾ, ਉਹ ਤੋਂ ਪਹਿਲਾਂ ਹਨੇਰੀ ਆਉਂਦੀ ਜੀ, ਹਵਾ ਆਉਂਦੀ ਹੈ।
ਜੀ। ਹੂੰ ਜੀ।
ਆਪਾਂ ਜਿਹੜਾ ਵੀ ਬਾਹਰ ਦਾ ਸਮਾਨ ਹੁੰਦਾ ਸਾਰਾ ਆਪਣੇ ਕੰਟਰੋਲ 'ਚ ਕਰਦੇ, ਕੋਈ ਉੜ ਨਾ ਜਾਵੇ, ਹਾਲਾਂਕਿ ਕਈ ਵਾਰ ਹਵਾ ਚੱਲਦੀ ਵੀ ਨਹੀਂ ਜੀ ਹੈ।
ਜੀ।
ਸੋ ਉੱਦਾਂ ਦਾ ਜਿਹੜਾ ਬਚਾਓ ਕਰਨਾ ਆਪਣੇ ਆਪ ਨੂੰ ਕੀਤਾ, ਅਗਰ ਕੱਲ ਨੂੰ ਮੰਨ ਲਓ ਕੋਈ ਕੁਛ ਪੁਆਇੰਟ ਤੇ ਕੁਛ ਦਿਨਾਂ ਨੂੰ, ਕੁਛ ਮਹੀਨਿਆਂ ਨੂੰ, ਕੁਛ ਸਾਲਾਂ ਨੂੰ ਇਹ ਸਿਚੁਏਸ਼ਨ ਬਣ ਜਾਂਦੀ ਹੈ ਵੀ ਜੰਗ ਲੱਗਣ ਦੇ ਜਿਹੜੇ ਅਸਾਰ ਹੋ ਜਾਂਦੇ, ਜੰਗ ਲੱਗ ਜਾਂਦੀ ਹੈ, ਕੋਈ ਜ਼ਰੂਰੀ ਨਹੀਂ ਹੈ, ਕੋਈ ਐਲਾਨ ਨਹੀਂ ਹੋਇਆ ਜੀ, ਕੋਈ ਕਿਸੇ ਨੇ ਕੋਈ ਜੰਗ ਦਾ ਕੋਈ ਏਦਾਂ ਦਾ ਪਲਾਨਿੰਗ ਨਹੀਂ ਜੀ ਹੋਈ, ਲੇਕਿਨ ਆਉਣ ਵਾਲੇ ਟਾਈਮ ਤੇ ਅਗਰ ਜ਼ਰੂਰਤ ਪੈਂਦੀ ਹੈ ਤਾਂ ਆਪਣੇ ਆਪ ਨੂੰ ਅਸੀਂ ਸੇਫ ਕਿਵੇਂ ਕਰਨਾ ਹੈ, ਉਹ ਉਹ ਕਿਤੇ ਨਾ ਕਿਤੇ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਹੈ ਸਰਕਾਰ ਦੀ।
ਜੀ।
ਲੋਕਡਾਊਨ ਦਾ ਇਹਦਾ ਜ਼ਮੀਨ ਅਸਮਾਨ ਦਾ ਅੰਤਰ ਹੈ ਜੀ, ਜਿਹੜਾ ਮੈਟਰ ਹੈ ਜੀ।
ਸਰ, ਮੇਰੇ ਕਹਿਣ ਦਾ ਇਹ ਮਤਲਬ ਹੈ ਕਿ ਪਹਿਲਾਂ ਵੀ ਜਿਵੇਂ ਦੱਸਿਆ ਗਿਆ ਸੀ ਲੋਕਾਂ ਨੂੰ ਕਿ ਲੋਕਡਾਊਨ ਠੀਕ ਹੈ ਵੀ ਇੱਕ ਲੱਗ ਗਿਆ ਹੈ, ਪਰ ਉਸ ਤੋਂ ਬਾਅਦ ਲਗਾਤਾਰ ਵਾਧਾ ਵਾਧਾ ਵਾਧਾ, ਪਰ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਇਹ ਹੈ ਸ਼ਰਮਾ ਜੀ ਕਿ ਜੇਕਰ ਉਹ ਸਾਨੂੰ ਸੰਕੇਤ ਕਰ ਰਹੇ ਨੇ ਜਾਂ ਸਾਨੂੰ ਬਕਾਇਦਾ ਟ੍ਰੇਨਿੰਗ ਦੇ ਰਹੇ ਨੇ, ਪਰ ਉਸ ਤੋਂ ਬਾਅਦ ਜੇਕਰ ਜੰਗ ਲੜਦੀ ਲੱਗਦੀ ਹੈ ਤਾਂ ਲੋਕਾਂ ਦੇ ਉੱਤੇ, ਆਮ ਲੋਕਾਂ ਦੇ ਉੱਤੇ ਕੀ ਪ੍ਰਭਾਵ ਦੇਖਣ ਨੂੰ ਮਿਲੂਗਾ, ਤੁਸੀਂ ਆਪ ਹੀ ਸਮਝਦਾਰ ਹੋ।
ਮੈਡਮ ਦੇਖੋ, ਕਿਸੇ ਪ੍ਰਧਾਨ ਮੰਤਰੀ ਦਾ ਜਾਂ ਕਿਸੇ ਦੇਸ਼ ਦੀ ਸਰਕਾਰ ਦਾ ਇਹ ਕਦੇ ਮਤਲਬ ਨਹੀਂ ਹੁੰਦਾ।
ਜੀ।
ਜਿੰਨੀ ਮਰਜ਼ੀ ਤੁਸੀਂ ਨੈਗੇਟਿਵ ਲੋਕਾਂ ਬਾਰੇ ਸੋਚੀ ਜਾਓ, ਸਰਕਾਰਾਂ ਬਾਰੇ ਸੋਚੀ ਜਾਓ, ਕਦੇ ਵੀ ਏਦਾਂ ਨਹੀਂ ਸੋਚਦੀ ਹੁੰਦੀ ਸਰਕਾਰ ਵੀ ਸਾਡੇ ਦੇਸ਼ ਵਾਸੀ ਨੂੰ ਨੁਕਸਾਨ ਹੋਵੇ ਜੀ।
ਹੂੰ
ਜਿਹੜੇ ਜੰਗ ਲੱਗਣ ਦੇ ਸਿਸਟਮ ਹੈ, ਲੜਾਈਆਂ ਦੇ ਸਿਸਟਮ ਹੈ, ਉਹ ਸਿਸਟਮ ਟੂ ਸਿਸਟਮ ਹੁੰਦਾ ਹੁੰਦਾ ਹੈ ਜੀ।
ਹੂੰ
ਦੇਖੋ, ਆਮ ਪਬਲਿਕ ਦਾ ਜਿਹੜਾ ਨੁਕਸਾਨ ਹੁੰਦਾ ਸਰਕਾਰਾਂ ਨਹੀਂ ਚਾਹੁੰਦੀਆਂ ਹੁੰਦੀਆਂ। ਹਾਂ, ਜਦੋਂ ਜਿਹੜੀ ਚੀਜ਼ ਹੋਣੀ ਹੁੰਦੀ ਹੈ ਪ੍ਰਮਾਤਮਾ ਦੇ ਹੱਥ ਵੱਸ ਹੁੰਦੀ ਹੈ, ਉਹਨੂੰ ਕੋਈ ਕਹਿ ਨਹੀਂ ਸਕਦਾ, ਟਾਲ ਨਹੀਂ ਸਕਦਾ।
ਹੂੰ
ਬਾਕੀ ਚੀਜ਼ਾਂ ਦਾ ਜਿਹੜਾ ਉਹ ਫੁੱਲ ਧਿਆਨ ਰੱਖਿਆ ਜਾਂਦਾ। ਜਦੋਂ ਜਿਹੜੀ ਚੀਜ਼ ਨੇ ਹੋਣਾ, ਉਹ ਪਰਿਸਥਿਤੀ ਹੋਣੀ ਹੈ ਜਾਂ ਸਿਚੁਏਸ਼ਨ ਬਣਨੀ ਹੈ, ਉਹ ਲੋਕਾਂ ਦੇ ਸਾਹਮਣੇ ਆਉਣੀ ਹੈ।
ਜੀ, ਇਹ ਪੰਜਾਬ ਦੇ ਵਿੱਚ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਹੈ ਜੋ ਮੌਕ ਡਰਿਲ ਦਾ ਇਹਨਾਂ ਨੇ ਅਲਰਟ ਜਾਰੀ ਕੀਤਾ ਹੈ?
ਮੈਡਮ ਦੇਖੋ ਜੀ, ਇਹ ਤਾਂ ਟੋਟਲ ਤੁਸੀਂ ਜੇ ਤੁਸੀਂ ਹਿੰਦੁਸਤਾਨ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਲੈਵਲ ਤੇ ਗੱਲ ਹੈ, ਦੇਸ਼ ਤੇ ਗੱਲ ਹੈ। ਕੁਝ ਹਿੱਸਿਆਂ ਦੇ ਵਿੱਚ ਕੱਲ੍ਹ, ਕੁਝ ਹਿੱਸਿਆਂ ਦੇ ਵਿੱਚ ਏਦਾਂ ਸਰਕਾਰ ਹੈ ਜਿਹੜੀ ਵੰਡ ਕੇ।
ਜੀ, ਕੱਲ ਫਿਰੋਜ਼ਪੁਰ ਦੇ ਵਿੱਚ ਹੋ ਚੁੱਕਿਆ, ਉੱਥੇ ਬਲੈਕ ਬਲੈਕ ਆਊਟ ਹੋਇਆ ਸੱਤ ਵਜੇ ਤੋਂ ਬਾਅਦ ਟੋਟਲੀ ਸ਼ਹਿਰ ਦੀਆਂ ਜਿਹੜੀਆਂ ਬੱਤੀਆਂ ਸੀ ਉਹ ਬੰਦ ਕਰ ਦਿੱਤੀਆਂ ਗਈਆਂ ਨੇ।
ਹਾਂ, ਪੂਰ ਪੂਰ ਹਾਂ ਪੂਰਾ ਮੈਡਮ ਦੇਖੋ ਜੀ, ਪੂਰੇ ਦੇਸ਼ ਦੇ ਵਿੱਚ time to time, day to day ਅਲੱਗ-ਅਲੱਗ ਸਿਸਟਮ ਦੇ ਵਿੱਚ ਆ ਕੇ ਇਹ ਜਿਹੜਾ ਸਾਰਿਆਂ ਨੂੰ ਸੁਚੇਤ ਕਰਨਗੀਆਂ ਸਰਕਾਰਾਂ, ਸਰਕਾਰ ਸੁਚੇਤ ਕਰੂਗੀ ਅੱਜ ਕਿਤੇ ਕੱਲ੍ਹ ਕਿਤੇ।
ਹੂੰ ਹੂੰ
ਲੇਕਿਨ ਹਾਂ ਬਿਲਕੁਲ ਜਿਹੜੇ ਆਦੇਸ਼ ਹੈ ਜਾਂ ਉਹਨੂੰ ਤੁਸੀਂ ਆਦੇਸ਼ ਨਿਰਦੇਸ਼ ਜੋ ਮਰਜ਼ੀ ਸਮਝ ਲਓ, ਉਹ ਸਾਨੂੰ ਉਹਦੀ ਸਪੋਰਟ ਕਰਨੀ ਚਾਹੀਦੀ ਹੈ, ਸਾਨੂੰ ਉਸ ਚੀਜ਼ ਦੇ ਵਿੱਚ ਆਉਣਾ ਚਾਹੀਦਾ, ਕਿਉਂਕਿ ਕੱਲ੍ਹ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਹੈ ਅਸੀਂ ਕਿਵੇਂ ਸੇਫ ਰਹਿਣਾ ਜਾਂ ਕਿਵੇਂ ਅਸੀਂ ਆਪਣਾ ਬਚਾਓ ਕਰਨਾ। ਜੇ ਚਾਹੇ ਕੱਲ੍ਹ ਨੂੰ ਇਹੋ ਜਿਹੀ ਚੀਜ਼ ਨਾ ਆਵੇ, ਅਸੀਂ ਨਹੀਂ ਕਹਿੰਦੇ ਵੀ ਏਦਾਂ ਦਾ ਕੋਈ ਮਾਹੌਲ ਬਣੇ, ਅਗਰ ਬਣ ਵੀ ਜਾਂਦਾ ਇੱਕ ਪਰਸੈਂਟ ਤਾਂ ਉਹਦੇ ਕਿੱਦਾਂ ਅਸੀਂ ਸੇਫ ਰਹੋਗੇ, ਆਪਣਾ ਬਚਾਓ ਰੱਖੋਗੇ, ਉਹਦਾ ਕੋਈ ਨਾ ਕੋਈ ਫਾਇਦਾ ਸਾਨੂੰ ਜਿਹੜਾ ਸਿੱਖਿਆ ਲੈਣੀ ਚਾਹੀਦੀ ਹੈ।
ਹੂੰ ਜੀ, ਇਹ ਜਿਹੜੇ ਹੂਟਰ ਨੇ ਵੱਜਣੇ ਨੇ ਕੱਲ ਸ਼ਾਮ ਦੇ ਚਾਰ ਵਜੇ ਤੋਂ ਬਾਅਦ, ਤਾਂ ਸ਼ਰਮਾ ਜੀ ਇੱਕ ਗੱਲ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਕਿ ਉਹ ਬਹੁਤ ਹੀ ਤੇਜ਼ੀ ਦੇ ਨਾਲ ਵੱਜਦੇ ਨੇ ਤੇ ਜਿਹੜੇ ਘਰਾਂ ਦੇ ਵਿੱਚ ਛੋਟੇ ਬੱਚੇ ਨੇ ਜਾਂ ਬਜ਼ੁਰਗ ਨੇ ਜਾਂ ਜਿਨ੍ਹਾਂ ਨੂੰ ਸੁਣਨ ਦੇ ਵਿੱਚ ਤਕਲੀਫ ਹੁੰਦੀ ਹੈ ਤੇ ਉਹਨਾਂ ਲਈ ਕੀ ਕੀਤਾ ਜਾ ਸਕਦਾ?
ਦੇਖੋ ਮੈਡਮ, ਇਹ ਕੰਮ ਜਿਹੜਾ ਫਰਜ਼ ਹੈ ਇਹ ਮੀਡੀਆ ਦਾ, ਇਹ ਮੀਡੀਆ ਦਾ ਫਰਜ਼ ਹੈ।
ਨਹੀਂ, ਮੀਡੀਆ ਦਾ ਤਾਂ ਹੈ, ਪਰ ਆਮ ਲੋਕਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਮੀਡੀਆ
ਜੀ ਸ਼ਰਮਾ ਜੀ, ਮੇਰੇ ਖਿਆਲ ਨਾਲ ਸ਼ਰਮਾ ਜੀ ਨੂੰ ਥੋੜਾ ਨੈਟਵਰਕ ਇਸ਼ੂ ਹੋ ਗਿਆ ਹੈ। ਸ਼ਰਮਾ ਜੀ?
ਹੈਲੋ।
ਹਾਂਜੀ।
ਹੈਲੋ।
ਜੀ ਜੀ ਸ਼ਰਮਾ ਜੀ, ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ, ਹੁਣ ਆ ਰਹੀ ਹੈ
ਜੀ।
ਜੀ। ਮੈਡਮ
ਜਿਹੜੇ ਬਜ਼ੁਰਗਾਂ ਨੂੰ ਥੋੜੀ ਸੁਣਨ ਦੀ ਦਿੱਕਤ ਹੈ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਥੋੜੀ ਥੋੜੀ ਹਲਕੀ ਹਲਕੀ ਕੰਨਾਂ ਦੇ ਵਿੱਚ ਜਿਹੜੀ ਕਿ ਰੂਈ ਹੈ ਉਹਨਾਂ ਨੂੰ ਰੱਖ ਲਵੋ ਤਾਂ ਜੋ ਤੁਹਾਡੇ ਕੰਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਪਹੁੰਚ ਸਕੇ।
ਨੋਟ ਨਹੀਂ ਹੈ ਸਰ। ਚਲੋ ਜੀ।
ਦੋਸਤੋ, ਸ਼ਰਮਾ ਜੀ ਦਾ ਨੈਟਵਰਕ ਇਸ਼ੂ ਕਰਕੇ ਪ੍ਰੋਬਲਮ ਸੀ ਕੋਈ, ਉਹਨਾਂ ਦਾ ਫੋਨ ਹੈ ਜਿਹੜਾ ਕਿ ਉਹ ਡਿਸਕਨੈਕਟ ਹੋ ਗਿਆ ਹੈ ਸਾਡੇ ਨਾਲੋਂ। ਤਾਂ ਜਿਹੜਾ ਕਿ ਮੌਕ ਡਰਿਲ ਹੈ, ਇਹਦੇ ਸਾਡੇ ਗ੍ਰਹਿ ਮੰਤਰਾਲੇ ਵੱਲੋਂ ਆਦੇਸ਼ ਦਿੱਤੇ ਗਏ ਨੇ। ਜਿਹੜੀ ਕਿ ਮੀਟਿੰਗ ਸੱਦੀ ਗਈ ਸੀ, ਉਹਨਾਂ ਦੇ ਵਿੱਚੋਂ ਕਿਹਾ ਗਿਆ ਕਿ ਪਹਿਲਗਾਮ ਦੇ ਹਮਲੇ ਦੇ ਵਿੱਚ ਜਿਹੜੀਆਂ ਵੀ ਘਟਨਾਵਾਂ ਵਾਪਰੀਆਂ ਨੇ, ਜਿਨ੍ਹਾਂ ਦੇ ਵੀ ਜਾਨੀ ਨੁਕਸਾਨ ਹੋਇਆ, ਉਸ ਤੋਂ ਬਾਅਦ ਜਿਹੜੇ ਕਿ ਜੰਗ ਲੱਗਣ ਦੇ ਜਿਹੜੇ ਕਿ ਆਦੇਸ਼ ਨੇ ਥੋੜ੍ਹੇ ਵੱਧ ਚੁੱਕੇ ਨੇ। ਉਹਨਾਂ ਨੂੰ ਦੇਖਦੇ ਹੀ ਇਹਨਾਂ ਨੇ ਮੌਕ ਡਰਿਲ ਦਾ ਜਿਹੜਾ ਆਦੇਸ਼ ਹੈ ਉਹ ਦਿੱਤਾ ਹੈ ਕਿ ਜਿਹੜੀ ਸਾਡੇ ਆਮ ਲੋਕ ਨੇ, ਆਮ ਸਾਡੀ ਜਨਤਾ ਹੈ, ਉਹਨਾਂ ਨੂੰ ਸੁਰੱਖਿਅਤ ਕਿਵੇਂ ਕਰਨਾ ਹੈ, ਜੇਕਰ ਕੱਲ੍ਹ ਨੂੰ ਜੰਗ ਲੱਗਦੀ ਵੀ ਹੈ ਤਾਂ ਉਸ ਜੰਗ ਨੂੰ ਅਸੀਂ ਸੰਭਾਲਣਾ ਕਿਵੇਂ ਹੈ ਤੇ ਉਹਨਾਂ ਨੂੰ ਅਸੀਂ ਅਵੇਅਰ ਕਿਵੇਂ ਕਰਨਾ ਹੈ। ਉਸ ਨੂੰ ਅਵੇਅਰ ਕਰਨਗੇ ਕਿ ਇੱਕ ਬਕਾਇਦਾ ਟ੍ਰੇਨਿੰਗ ਦਿੱਤੀ ਜਾਏਗੀ। ਜਦੋਂ ਕਿ ਮੌਕ ਡਰਿਲ ਹੋਏਗਾ ਤਾਂ ਤੁਰੰਤ ਸਾਰੇ ਲੋਕਾਂ ਨੂੰ ਕਿ ਆਦੇਸ਼ ਦਿੱਤਾ ਜਾਏਗਾ, ਸ਼ਾਮ ਚਾਰ ਵਜੇ ਤੱਕ ਜਦੋਂ ਡਰਿਲ ਵੱਜਦਾ ਹੈ ਤਾਂ ਤੁਸੀਂ ਲੋਕ ਆਪਣੇ ਘਰਾਂ ਦੇ ਵਿੱਚ ਹੀ ਰਹੋ, ਬਾਹਰ ਜਾਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚ ਲਿਓ। ਤੇ ਸ਼ਾਮ ਨੂੰ ਸੱਤ ਵਜੇ ਜਿਹੜਾ ਕਿ ਬਲੈਕ ਆਊਟ ਹੋਊਗਾ, ਪੂਰੇ ਪਟਿਆਲੇ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਕਿਤੇ ਵੀ ਬੱਤੀ ਦੇਖਣ ਨੂੰ ਨਹੀਂ ਮਿਲੇਗੀ, ਸਾਰੇ ਘਰਾਂ ਦੇ ਵਿੱਚ ਹਨੇਰਾ ਹੋਵੇਗਾ। ਤੇ ਇਸ ਦੇ ਲਈ ਤੁਹਾਨੂੰ ਦੋਸਤੋ ਕਹਿ ਰਹੇ ਹਾਂ ਕਿ ਘਰ ਬਾਹਰ ਨਿਕਲਣ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਸੋਚ ਲੈਣਾ। ਇਸ ਦੇ ਨਾਲ ਹੀ ਸਾਡੇ ਸ਼ਰਮਾ ਜੀ ਦੁਬਾਰਾ ਸਾਡੇ ਨਾਲ ਕਾਲਿੰਗ ਤੇ ਫੇਰ ਜੁੜ ਚੁੱਕੇ ਨੇ। ਜੀ ਸ਼ਰਮਾ ਜੀ।
ਹਾਂਜੀ ਮੈਡਮ, ਨੈਟਵਰਕ ਦੀ ਦਿੱਕਤ ਆ ਰਹੀ ਹੈ।
ਜੀ ਜੀ ਕੋਈ ਗੱਲ ਨਹੀਂ ਸ਼ਰਮਾ ਜੀ, ਜਦੋਂ ਸ਼ਾਮ ਨੂੰ ਸੱਤ ਵਜੇ ਬਲੈਕ ਆਊਟ ਦੇ ਆਦੇਸ਼ ਦਿੱਤੇ ਗਏ ਨੇ।
ਹਾਂ ਮੈਡਮ, ਬਿਲਕੁਲ ਬਿਲਕੁਲ। ਦੇਖੋ, ਮੀਡੀਆ ਦਾ ਫਰਜ਼ ਬਣਦਾ ਜੀ ਸਾਰੇ ਲੋਕਾਂ ਨੂੰ, ਇਸ ਤਰ੍ਹਾਂ ਕਹਿੰਦੇ ਵੀ ਸੂਬੇ ਦੇ ਵਿੱਚ ਕਿਆ ਸਾਰੇ ਲੋਕਾਂ ਨੂੰ ਇਹ ਸੁਚੇਤ ਕਰਨਾ ਚਾਹੀਦਾ, ਪੂਰੇ ਹਿੰਦੁਸਤਾਨ ਦੇ ਵਿੱਚ ਮੀਡੀਆ ਨੂੰ ਵੀ ਅੱਜ ਕਿਤੇ ਕੱਲ੍ਹ ਕਿਤੇ ਇਹ ਜਿਹੜਾ ਸੀਨ ਹੈ ਕ੍ਰੀਏਟ ਹੋਣਾ, ਸੀਨ ਕ੍ਰੀਏਟ ਹੋਣਾ ਮਤਲਬ ਇਹ ਸਾਨੂੰ ਇਸ ਸਿਚੁਏਸ਼ਨ ਦਾ ਸਾਹਮਣਾ ਕਰਨਾ ਪਊਗਾ, ਕਿੱਦਾਂ ਅਸੀਂ ਆਪਣੇ ਆਪ ਨੂੰ ਬਚਾਓ ਕਰਨਾ ਜਾਂ ਸਿੱਖਿਆ ਲੈਣ ਦੀ ਜ਼ਰੂਰਤ ਹੈ।
ਜੀ ਜੀ ਹੂੰ
ਉਹ ਮੀਡੀਆ ਦਾ ਫਰਜ਼ ਬਣਦਾ, ਜਿੰਨਾ ਵੱਧ ਤੋਂ ਵੱਧ ਮੀਡੀਆ ਜ਼ੋਰ ਲਾਊਗਾ ਲੋਕਾਂ ਤੱਕ ਇਹ ਨਿਊਜ਼ ਪਹੁੰਚੂਗੀ, ਤਾਂ ਜੋ ਕੱਲ੍ਹ ਜਿਹੜਾ ਵੀ ਟਾਈਮ ਦਿੱਤਾ ਹੋਇਆ ਉਹ ਟਾਈਮ ਤੇ ਉਸ ਚੀਜ਼ ਦੇ ਵਿੱਚੋਂ ਨਿਕਲਿਆ ਜਾ ਸਕੇ, ਉਸ ਚੀਜ਼ ਨੂੰ ਹਟਾਇਆ ਜਾ ਸਕੇ, ਤਾਂ ਜੋ ਉਸ ਦਾ ਫਾਇਦਾ ਲਿਆ ਜਾ ਸਕੇ।
ਜੀ। ਤੇ ਸ਼ਰਮਾ ਜੀ, ਇੱਥੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ, ਅੱਜ ਕਿਸਾਨਾਂ ਨੂੰ ਵੀ ਸ਼ੰਭੂ ਬਾਰਡਰ ਜਾਣ ਤੇ ਰੋਕ ਲਿਆ ਗਿਆ।
ਹਾਂ ਮੈਡਮ, ਦੇਖੋ ਇਹਦੇ ਵਿੱਚ ਜਿਹੜਾ ਕਿਸਾਨਾਂ ਦਾ ਮੈਟਰ ਹੈ ਜਾਂ ਉਹ ਮੁੱਦਾ ਉਹ ਅਲੱਗ ਆ। ਦੇਖੋ ਹੁਣ ਇਹ ਜਿਹੜਾ ਟਾਈਮ ਹੈ ਇਹ ਪੂਰੇ ਦੇਸ਼ ਦੇ ਉੱਤੇ ਹੈ, ਉਹ ਵੀ ਜਿਹੜਾ ਦੇਸ਼ ਦੀ ਜਿਹੜਾ ਮੈਟਰ ਹੈ ਜਿਹਦੇ ਵਿੱਚ ਕਿਸਾਨ ਗੱਲ ਕਰਦਾ ਹੈ, ਲੇਕਿਨ ਜਿਹੜੀ ਇਹ ਪ੍ਰਸਥਿਤੀ ਹੁਣ ਬਣੀ ਹੋਈ ਹੈ ਉਹਨੂੰ ਕੁਝ ਦੇਰ ਕਿਸਾਨ ਜਾਂ ਜਿਹੜੇ ਉਸ ਰਸਤੇ ਤੇ ਲੋਕ ਚੱਲਦੇ ਜਾਂ ਅਸੀਂ ਵੀ ਚੱਲਦੇ, ਸਾਨੂੰ ਕੁਝ ਸਮਝਣ ਦੀ ਜਾਂ ਸਮਝਣ ਦੀ ਜ਼ਰੂਰਤ ਹੈ ਵੀ ਕੁਝ ਟਾਈਮ ਵਾਸਤੇ ਉਸਨੂੰ ਡਿਲੇ ਜਾਂ ਪੈਂਡਿੰਗ ਰੱਖ ਦੇਣਾ ਚਾਹੀਦਾ, ਕਿਉਂਕਿ ਪਹਿਲਾਂ ਇਸ ਪ੍ਰਸਥਿਤੀ ਦਾ ਸਾਹਮਣਾ ਕਰਨਾ ਜਾਂ ਦੇਸ਼ ਦੇ ਉੱਤੇ ਜਿਹੜੀ ਆਉਣ ਵਾਲੀ ਪਬਲਿਕ ਦੇ ਭੀੜ ਨਾ ਪਵੇ, ਪਬਲਿਕ ਦਾ ਨੁਕਸਾਨ ਨਾ ਹੋਵੇ, ਇੰਨਾ ਸਾਨੂੰ ਕਿਤੇ ਨਾ ਕਿਤੇ ਸਰਕਾਰ ਦਾ ਸਾਥ ਦੇਣਾ ਚਾਹੀਦਾ ਹੈ।
ਹੂੰ ਜੀ ਜੀ।
ਸ਼ਰਮਾ ਜੀ, ਜਦੋਂ ਸੱਤ ਵਜੇ ਜਿਹੜਾ ਕਿ ਇਹਨਾਂ ਨੇ ਕਿਹਾ ਕਿ ਪੂਰਾ ਹੀ ਬਲੈਕ ਆਊਟ ਹੋ ਜਾਏਗਾ ਕਈ ਸ਼ਹਿਰਾਂ ਦੇ ਵਿੱਚ, ਕਈ ਜ਼ਿਲ੍ਹਿਆਂ ਦੇ ਵਿੱਚ, ਉਹਨਾਂ ਨੇ ਜਿਹੜੀ ਲਿਸਟ ਜਾਰੀ ਕੀਤੀ ਹੈ, ਤਾਂ ਉਸ ਦੇ ਬਾਰੇ ਕੀ ਕਹੋਗੇ?
ਹਾਂ ਮੈਡਮ, ਦੇਖੋ, ਉਹਦਾ ਮੀਡੀਆ ਦੇ ਦੁਆਰੇ ਸਾਰਾ ਪਬਲਿਕ ਤੱਕ ਪਹੁੰਚਾਇਆ ਜਾਵੇਗਾ, ਉਹਦਾ ਟਾਈਮਿੰਗ ਦੱਸਿਆ ਜਾਵੇਗਾ, ਉਹਦੇ ਬਾਰੇ ਦੱਸਿਆ ਜਾਵੇਗਾ ਵੀ ਇਹ ਕਿੰਨੇ ਤੋਂ ਕਿੰਨੇ ਹੋਊਗਾ ਜਾਂ ਇਹਦੇ ਵਿੱਚ ਕਿਆ ਕਿਆ ਸਿਸਟਮ ਹੈ।
ਜੀ। ਜੀ।
ਉਹ ਉਸੀ ਗੱਲ ਤੇ ਮੈਂ ਗੱਲ ਕਰਦਾ, ਮੀਡੀਆ ਦਾ ਫਰਜ਼ ਬਣਦਾ ਜੋ ਪੂਰੀ ਜਾਣਕਾਰੀ ਆ ਉਹ ਕੱਲ ਤੱਕ ਲੋਕਾਂ ਦੇ ਵਿੱਚ, ਜਿਵੇਂ ਅੱਜ aone punjabi tv channel ਕੁਛ ਜਾਣਕਾਰੀ ਦੇ ਰਿਹਾ, ਕੁਛ ਅੱਗੇ ਮਿਲੂਗੀ, ਕੁਛ ਹੋਰ ਆਉਣ ਵਾਲੇ ਘੰਟਿਆਂ 'ਚ ਮਿਲੂਗੀ ਜਾਂ ਕੋਈ ਹੋਰ ਚੈਨਲ ਦੇਣਗੇ, ਤਾਂ ਜੋ ਲੋਕਾਂ ਤੱਕ ਪੂਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਫ਼ ਹੋ ਜਾਵੇ ਵੀ ਲੋਕਾਂ ਨੂੰ ਕਿਸੇ ਦਾ ਨੁਕਸਾਨ ਨਾ ਹੋਵੇ।
ਜੀ। ਜੀ।
ਮੌਕ ਡਰਿਲ ਦਾ ਮਤਲਬ ਹੈ ਇੱਕਦਮ ਅਚਨ ਅਚਨਚੇਤ ਅਸੀਂ ਕਿਸੇ ਕੰਮ ਨੂੰ ਕਰਨਾ, ਉਹਦੇ ਵਿੱਚ ਘਬਰਾਹਟ ਨਹੀਂ ਹੋਣੀ, ਉਹਦੇ ਵਿੱਚ ਕਈ ਲੋਕਾਂ ਨੂੰ ਅਟੈਕ ਹੋਣ ਦਾ ਵੀ ਡਰ ਹੁੰਦਾ, ਬੱਚਿਆਂ ਦਾ ਡਰ ਵੀ ਹੁੰਦਾ, ਉਹਨਾਂ ਚੀਜ਼ਾਂ ਦਾ ਵੀ ਸਾਨੂੰ ਜਿਹੜਾ ਧਿਆਨ ਰੱਖਣ ਦੀ ਜ਼ਰੂਰਤ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਸ਼ਰਮਾ ਜੀ ਤੁਹਾਡਾ ਸਾਨੂੰ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਜੀ। ਸੋ ਦੋਸਤੋ, ਇਹ ਸੀ ਸ਼ਰਮਾ ਜੀ ਖਰੜ ਤੋਂ, ਜੋ ਅਕਸਰ ਸਾਡੇ ਨਾਲ ਕਾਲ ਤੇ ਜੁੜਦੇ ਰਹਿੰਦੇ ਨੇ ਤੇ ਸਾਨੂੰ ਆਪਣੇ ਕੀਮਤੀ ਵਿਚਾਰ ਜਿਹੜੇ ਸਾਡੇ ਨਾਲ ਸਾਂਝੇ ਕਰਦੇ ਰਹਿੰਦੇ ਨੇ। ਉਹਨਾਂ ਨੇ ਵੀ ਇਹੀ ਕਿਹਾ ਕਿ ਜੇਕਰ ਸਰਕਾਰ ਨੇ ਮੌਕ ਡਰਿਲ ਰੱਖਿਆ ਏ ਤਾਂ ਸਾਡੇ ਜਿਹੜੇ ਆਮ ਲੋਕਾਂ ਦੀ ਸੁਰੱਖਿਅਤਾ ਦੇ ਲਈ ਵਾਧਾ ਕੀਤਾ ਏ ਤੇ ਜਿਨ੍ਹਾਂ ਨੂੰ ਵੀ ਇਸ ਬਾਰੇ ਜਾਣਕਾਰੀ ਨਹੀਂ ਹੈ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਏਗੀ। ਤੇ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਅਸੀਂ ਸੁਣਦੇ ਹੁੰਦੇ ਸੀ ਕਿ ਜਿਹੜੇ ਪੁਰਾਣੇ ਸਮਿਆਂ ਦੇ ਵਿੱਚ ਜਦੋਂ ਕੋਈ ਜੰਗ ਲੜਦੀ ਲੱਗਦੀ ਸੀ ਜਾਂ ਕਿਤੇ ਕੋਈ ਹਮਲਾ ਹੁੰਦਾ ਸੀ ਤਾਂ ਲੋਕ ਆਪਣੇ ਘਰਾਂ ਦੇ ਵਿੱਚ ਹੀ ਟੋਬੇ ਪੱਟ ਕੇ ਉਹਨਾਂ ਦੇ ਥੱਲੇ ਇੱਕ ਸੁਰੰਗ ਬਣਾ ਕੇ ਉੱਥੇ ਛਿਪ ਜਾਂਦੇ ਸੀ ਆਪਣੇ ਪਰਿਵਾਰ ਨੂੰ ਲੈ ਕੇ, ਜਾਂ ਫਿਰ ਜਿਵੇਂ ਕਿ ਅਸੀਂ ਫਿਲਮਾਂ ਦੇ ਵਿੱਚ ਅਕਸਰ ਦੇਖਦੇ ਹਾਂ ਕਿ ਤੁਸੀਂ ਦਰਖਤਾਂ ਦੇ ਪੱਤਿਆਂ ਵਾਲੇ ਸੂਟ ਪਾ ਕੇ ਜਾਂ ਕਿਵੇਂ ਨਾ ਕਿਵੇਂ ਪੱਤਿਆਂ ਦੇ ਥੱਲੇ ਲੁਕਦੇ ਨੇ ਜਾਂ ਕੋਈ ਕਿੱਥੇ ਲੁਕਦਾ ਹੈ, ਵੀ ਉਹਨਾਂ ਨੂੰ ਲੋਕਾਂ ਦੇ ਜਿਹੜੇ ਹਰ ਇੱਕ ਚੀਜ਼ ਦੇ ਇੱਕ ਸੰਕੇਤ, ਇੱਕ ਹੂਟਰ ਹਰ ਇੱਕ ਚੀਜ਼ ਦਾ ਇੱਕ ਸੰਕੇਤ ਹੁੰਦਾ ਹੈ। ਜਦੋਂ ਬਲੈਕ ਆਊਟ ਸ਼ਾਮ ਨੂੰ ਕੱਲ ਸੱਤ ਵਜੇ ਪਟਿਆਲਾ ਦੇ ਵਿੱਚ ਬਲੈਕ ਆਊਟ ਹੋਏਗਾ ਤਾਂ ਉਦੋਂ ਸਾਰੇ ਸ਼ਹਿਰ ਪਟਿਆਲੇ ਦੀਆਂ ਜਿਹੜੀਆਂ ਬੱਤੀਆਂ ਨੇ ਉਹ ਗੁੱਲ ਹੋਣਗੀਆਂ, ਕਿਤੇ ਵੀ ਤੁਹਾਨੂੰ ਇੱਕ ਬੱਤੀ ਚੱਲਦੀ ਨਹੀਂ ਦਿਖੇਗੀ। ਤਾਂ ਦੋਸਤੋ, ਆਪਣੇ ਘਰ ਤੋਂ ਬਾਹਰ ਨਿਕਲਣ ਦੇ ਲਈ ਕੱਲ ਇੱਕ ਵਾਰ ਜ਼ਰੂਰ ਸੋਚ ਲੈਣਾ ਤੇ ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖੋ, ਆਪਣੇ ਘਰਾਂ ਦੇ ਵਿੱਚ ਰੱਖੋ ਤੇ ਮੌਸਮ ਨੂੰ ਦੇਖਦੇ ਹੋਏ ਹੀ ਘਰਾਂ ਦੇ ਵਿੱਚੋਂ ਬਾਹਰ ਨਿਕਲੋ। ਜੋ ਵੀ ਬਲੈਕ ਆਊਟ ਦੀ ਜਿਹੜੇ ਕੀ ਆਦੇਸ਼ ਦਿੱਤੇ ਜਾਣਗੇ ਉਹਨਾਂ ਨੂੰ ਸਮੇਂ-ਸਮੇਂ ਨਾਲ ਤੁਹਾਨੂੰ aone punjabi tv ਨਸ਼ਰ ਕਰਦਾ ਰਹੇਗਾ। ਸੋ ਮੈਨੂੰ ਹੁਣ ਇਸ